ਜੈ ਪੀਰਾਂ ਫਕੀਰਾਂ ਦੇਵੀ ਦੇਵਤਿਆਂ ਦੀ। ਦੋਸਤੋ, ਇਸ ਚੀਜ਼ ਦੇ ਉੱਪਰ ਕਿਸੇ ਦਾ ਵੀ ਨਾਮ ਲਿਖ ਕੇ ਜਲਾ ਦਿਓ ਅਤੇ ਤੁਸੀਂ ਜਿਸ ਦਾ ਵੀ ਚਾਹੋਗੇ ਉਸ ਦਾ ਸਿਰਫ 2 ਮਿੰਟ ਦੇ ਵਿੱਚ Vashikaran ਹੋਵੇਗਾ। ਤੇ ਤੁਸੀਂ ਆਪਣੇ ਪਿਆਰ ਦੇ ਬੰਧਨ ਵਿੱਚ ਕਿਸੇ ਨੂੰ ਵੀ ਕਿਸ ਤਰ੍ਹਾਂ ਇਸ ਛੋਟੇ ਜਿਹੇ ਟੋਟਕੇ ਦੇ ਨਾਲ, ਇਸ ਛੋਟੀ ਜਿਹੀ ਵਿਧੀ ਦੇ ਨਾਲ ਬੰਨ੍ਹ ਸਕਦੇ ਹੋ। ਦੋਸਤੋ, ਇਸ Peera Fakira Di Nagri ਚੈਨਲ ਦੇ ਉੱਤੇ ਬਹੁਤ ਸਾਰੇ Vashikaran ਮੰਤਰ ਪਹਿਲਾਂ ਵੀ ਅਪਲੋਡ ਕਰ ਦਿੱਤੇ ਗਏ ਨੇ, ਕਲਮੇ ਅਪਲੋਡ ਕੀਤੇ ਗਏ ਨੇ, ਜਿਨ੍ਹਾਂ ਨੂੰ ਤੁਸੀਂ ਪ੍ਰਚੰਡ ਤੋਂ ਪ੍ਰਚੰਡ Vashikaran ਕਰ ਸਕਦੇ ਹੋ, ਜਿਨ੍ਹਾਂ ਵਸ਼ੀਕਰਨਾਂ ਦੀ ਕੋਈ ਕਾਟ ਨਹੀਂ ਹੈ। ਪਰ ਦੋਸਤੋ, ਹਰ ਕੋਈ ਮੰਤਰਾਂ ਦੇ ਜਾਪ ਨਹੀਂ ਕਰ ਸਕਦਾ, ਹਰ ਕੋਈ ਕਲਮੇ ਦਾ ਜਾਪ ਨਹੀਂ ਕਰ ਸਕਦਾ, ਪਰ ਹਰ ਇੱਕ ਵਿਅਕਤੀ ਆਪਣੇ ਲਈ ਕੋਈ ਨਾ ਕੋਈ ਟੋਟਕਾ ਉਪਾਅ ਜ਼ਰੂਰ ਕਰ ਸਕਦਾ ਆ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਆਪ ਸਭ ਨੂੰ ਇੱਕ ਅਜਿਹਾ ਜ਼ਬਰਦਸਤ ਟੋਟਕਾ ਦੱਸਾਂਗਾ, ਇੱਕ ਅਜਿਹਾ ਜ਼ਬਰਦਸਤ ਉਪਾਅ ਦੱਸਾਂਗਾ ਜਿਸ ਨੂੰ ਕਰਨ ਦੇ ਨਾਲ ਤੁਸੀਂ ਆਪਣਾ ਮਨ ਚਾਹਿਆ ਪਿਆਰ ਪਾ ਸਕਦੇ ਹੋ ਅਤੇ ਇਸ ਨਾਲ ਕਲਿਆ ਕਲੇਸ਼ ਦਾ ਨਾਸ਼ ਹੁੰਦਾ ਹੈ ਅਤੇ ਦੂਰ ਜਾਣ ਵਾਲਾ ਵਿਅਕਤੀ, ਤੁਹਾਡੇ ਤੋਂ ਰੁੱਸਣ ਵਾਲਾ ਵਿਅਕਤੀ ਤੁਹਾਡੇ ਪਿਆਰ ਦੇ ਬੰਧਨ ਵਿੱਚ ਬੰਨ੍ਹ ਜਾਵੇਗਾ। ਦੋਸਤੋ, 2 ਮਿੰਟ ਦੇ ਵਿੱਚ ਇਹ ਟੋਟਕਾ ਰਿਜ਼ਲਟ ਦਿੰਦਾ ਹੈ। ਲੱਖਾਂ ਲੋਕਾਂ ਦਾ ਅਜ਼ਮਾਇਆ ਹੋਇਆ ਇਹ ਟੋਟਕਾ ਹੈ। ਇਸ ਟੋਟਕੇ ਦੇ ਨਾਲ ਤੁਸੀਂ ਕਿਸੇ ਨੂੰ ਵੀ ਆਪਣੇ ਪਿਆਰ ਦੇ ਬੰਧਨ ਵਿੱਚ ਬੰਨ੍ਹ ਸਕਦੇ ਹੋ। ਸਿਰਫ ਤੁਹਾਨੂੰ ਉਸ ਵਿਅਕਤੀ ਦਾ ਨਾਮ ਪਤਾ ਹੋਣਾ ਚਾਹੀਦਾ ਹੈ। ਦੋਸਤੋ, ਇਸ ਵਿਧੀ ਦੇ ਲਈ ਤੁਹਾਨੂੰ ਇੱਕ ਕਪੂਰ ਚਾਹੀਦਾ ਹੈ। ਉਸ ਕਪੂਰ ਦੇ ਉੱਤੇ ਤੁਸੀਂ ਜਿਸ ਦਾ ਵੀ Vashikaran ਕਰਨਾ ਚਾਹੁੰਦੇ ਹੋ ਉਸ ਦਾ ਨਾਮ ਲਿਖਣਾ ਹੈ ਮਾਰਕਰ ਦੇ ਨਾਲ। ਜਿਸ ਦਾ ਵੀ Vashikaran ਕਰਨਾ ਹੈ ਉਸ ਦਾ ਪੂਰਾ ਨਾਮ ਉਸ ਕਪੂਰ ਦੇ ਉੱਤੇ ਲਿਖਣਾ ਹੈ। ਕਿਸੇ ਵੀ ਭਾਸ਼ਾ ਦੇ ਵਿੱਚ ਤੁਸੀਂ ਨਾਮ ਲਿਖ ਸਕਦੇ ਹੋ, ਪੰਜਾਬੀ, ਹਿੰਦੀ, ਇੰਗਲਿਸ਼, ਕੋਈ ਵੀ ਭਾਸ਼ਾ ਹੋਵੇ, ਬਸ ਉਸ ਕਪੂਰ 'ਤੇ ਪੂਰਾ ਨਾਮ ਲਿਖਣਾ ਹੈ ਅਤੇ ਉਸ ਤੋਂ ਬਾਅਦ ਉਸ ਕਪੂਰ 'ਤੇ ਮਾਤਾ ਸ਼ਾਮ ਕੌਰ ਮੋਹਣੀ ਦਾ ਨਾਮ ਲੈ ਕੇ 2 ਸਾਬਤ ਲੌਂਗ ਰੱਖਣੇ ਆ ਅਤੇ 2 ਇਲਾਇਚੀਆਂ ਰੱਖਣੀਆਂ ਆ। ਫਿਰ ਉਸ ਤੋਂ ਬਾਅਦ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਕੌਲੀ ਦੇ ਵਿੱਚ ਰੱਖ ਲੈਣਾ ਹੈ, ਸਾਫ਼ ਕਟੋਰੀ ਦੇ ਵਿੱਚ ਰੱਖ ਲੈਣਾ ਹੈ ਅਤੇ ਕਿਤੇ ਸਾਫ਼ ਸਥਾਨ 'ਤੇ ਬੈਠ ਕੇ, ਸਾਫ਼ ਸੁਥਰੀ ਜਗ੍ਹਾ 'ਤੇ ਬੈਠ ਕੇ ਤੁਸੀਂ ਇਹ ਵਿਧੀ ਕਰਨੀ ਹੈ। ਉਸ ਤੋਂ ਬਾਅਦ ਜਿਨ੍ਹਾਂ ਵੀ ਦੇਵੀ ਦੇਵਤਿਆਂ, ਪੀਰਾਂ ਫਕੀਰਾਂ ਨੂੰ ਤੁਸੀਂ ਮੰਨਦੇ ਹੋ ਉਹਨਾਂ ਦਾ ਧਿਆਨ ਧਰ ਕੇ, ਉਹਨਾਂ ਦਾ ਧਿਆਨ ਕਰਨ ਤੋਂ ਬਾਅਦ ਮਾਤਾ ਸ਼ਾਮ ਕੌਰ ਮੋਹਣੀ Vashikaran ਦੀ ਦੇਵੀ ਦਾ ਧਿਆਨ ਧਰਨਾ ਹੈ ਕਿ ਮਾਤਾ ਸ਼ਾਮ ਕੌਰ ਮੋਹਣੀ, ਅਸੀਂ ਤੁਹਾਡਾ ਇਹ ਟੋਟਕਾ ਕਰਨ ਜਾ ਰਹੇ ਹਾਂ, ਸਾਨੂੰ Vashikaran ਦੀ ਸ਼ਕਤੀ ਪ੍ਰਦਾਨ ਕਰਨੀ ਹੈ।
ਸਾਨੂੰ ਇਸ ਉਪਾਅ ਦੇ ਵਿੱਚ ਸਫਲਤਾ ਦੇਣੀ ਹੈ ਅਤੇ ਜੋ ਵੀ ਸਾਡਾ ਪਿਆਰ ਹੈ ਸਾਡੇ ਬੰਧਨ ਵਿੱਚ, ਸਾਡੇ ਪਿਆਰ ਦੇ ਬੰਧਨ ਵਿੱਚ ਬੰਨ੍ਹ ਜਾਵੇ। ਉਸ ਤੋਂ ਬਾਅਦ ਤੁਸੀਂ 3 ਵਾਰ ਇੱਕ ਛੋਟੇ ਜਿਹੇ ਮੰਤਰ ਦਾ ਜਾਪ ਕਰਨਾ ਹੈ। ਮੰਤਰ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਲਓ ਅਤੇ ਨੋਟ ਕਰ ਲਵੋ। ਮੋਹਿਨੀ ਮਹਾਮੋਹਿਨੀ ਮੋਹੇ ਮੋਹੇ ਸਵਾਹਾ, ਮੋਹਿਨੀ ਮਹਾਮੋਹਿਨੀ ਮੋਹੇ ਮੋਹੇ ਸਵਾਹਾ, ਮੋਹਿਨੀ ਮਹਾਮੋਹਿਨੀ ਮੋਹੇ ਮੋਹੇ ਸਵਾਹਾ। ਦੋਸਤੋ, ਇਹ ਜਾਪ ਤੁਸੀਂ ਉਦੋਂ ਕਰਨਾ ਹੈ ਜਦੋਂ ਤੁਸੀਂ ਕਪੂਰ ਦੇ ਉੱਤੇ ਨਾਮ ਲਿਖ ਲਿਆ, ਉਸ 'ਤੇ 2 ਲੌਂਗ, 2 ਇਲਾਇਚੀ ਰੱਖ ਲਈ, ਉਸ ਨੂੰ ਕੌਲੀ ਵਿੱਚ ਰੱਖ ਲਿਆ ਅਤੇ ਉਸ ਨੂੰ ਅਗਨੀ ਲਗਾ ਦਿੱਤੀ, ਅੱਗ ਲਗਾ ਦਿੱਤੀ। ਉਸ ਤੋਂ ਬਾਅਦ ਅੱਗ ਲੱਗਣ ਤੋਂ ਬਾਅਦ ਤੁਸੀਂ ਇਸ ਮੰਤਰ ਜਿਹੜਾ ਤੁਹਾਨੂੰ ਦੱਸਿਆ ਹੈ, ਮੋਹਿਨੀ ਮਹਾਮੋਹਿਨੀ ਮੋਹੇ ਮੋਹੇ ਸਵਾਹਾ, ਮੋਹਿਨੀ ਮਹਾਮੋਹਿਨੀ ਮੋਹੇ ਮੋਹੇ ਸਵਾਹਾ, ਮੋਹਿਨੀ ਮਹਾਮੋਹਿਨੀ ਮੋਹੇ ਮੋਹੇ ਸਵਾਹਾ, ਇਸ ਮੰਤਰ ਦਾ ਤੁਸੀਂ ਇਸ ਤਰ੍ਹਾਂ ਅਗਨੀ ਚੇਤਨ ਕਰਨ ਤੋਂ ਬਾਅਦ ਜਾਪ ਕਰਨਾ ਹੈ। ਦੋਸਤੋ, ਇਸ ਉਪਾਅ ਨੂੰ ਤੁਸੀਂ ਕਿਸੇ ਵੀ ਐਤਵਾਰ ਵਾਲੇ ਦਿਨ ਕਰਨਾ ਹੈ। ਇਸ ਉਪਾਅ ਨੂੰ ਕਰਕੇ ਦੇਖੋਗੇ, ਤੁਹਾਨੂੰ ਤੁਰੰਤ ਰਿਜ਼ਲਟ ਮਿਲੇਗਾ। ਦੋਸਤੋ, ਕੋਈ ਵੀ ਇਸਤਰੀ, ਕੋਈ ਵੀ ਪੁਰਸ਼ ਇਸ ਵਿਧੀ ਨੂੰ ਅਪਣਾ ਸਕਦਾ ਹੈ ਅਤੇ ਆਪਣੇ ਮਨ ਚਾਹੇ ਪਿਆਰ ਨੂੰ ਆਪਣੇ ਪਿਆਰ ਦੇ ਬੰਧਨ ਵਿੱਚ ਜ਼ਿੰਦਗੀ ਭਰ ਲਈ ਬੰਨ੍ਹ ਸਕਦਾ ਹੈ। ਦੋਸਤੋ, ਇਹ ਬਹੁਤ ਹੀ ਪ੍ਰਚੰਡ Vashikaran ਇਸ ਮੰਤਰ ਦੇ ਨਾਲ ਹੁੰਦਾ ਹੈ, ਇਸ ਵਿਧੀ ਦੇ ਨਾਲ ਹੁੰਦਾ ਹੈ ਅਤੇ ਲੱਖਾਂ ਲੋਕਾਂ ਦਾ ਅਜ਼ਮਾਇਆ ਹੋਇਆ ਇਹ ਅਮਲ ਹੈ। ਇਸ ਨਾਲ ਜ਼ਰੂਰ ਰਿਜ਼ਲਟ ਮਿਲਦਾ ਹੈ। ਤੁਸੀਂ ਸਾਫ਼ ਪਾਕ ਹੋ ਕੇ ਇਸ ਵਿਧੀ ਨੂੰ ਅਪਣਾਉਣਾ ਹੈ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜੈ ਪੀਰਾਂ ਦੀ।